ਸਤਿ ਸ਼੍ਰੀ ਅਕਾਲ, Punjab News ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵੀਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਇੱਕ ਵਾਰ ਮੁੜ ਵੀਰ ਬਾਲ ਦਿਵਸ ਦੇ ਨਾਮ ਤੇ ਜਥੇਦਾਰ ਗੜਗੱਜ ਨੇ ਜਤਾਇਆ ਰੋਸ, ਕਿਹਾ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਿਆ ਜਾਵੇ ਨਾਮ। ਜਥੇਦਾਰ ਨੇ ਸਿੱਖ ਮੈਂਬਰ ਪਾਰਲੀਮੈਂਟਾਂ ਨੂੰ ਵੀ ਲਿਖਿਆ ਪੱਤਰ। ਦਸ ਦਸੰਬਰ ਨੂੰ ਟਿੱਬੀ ਹਨੂਮਾਨਗੜ੍ਹ ਰਾਜਸਥਾਨ ਵਿਖੇ ਹੋਣ ਵਾਲੇ ਇਕੱਠ ਤੋਂ ਪਹਿਲਾਂ ਹੀ ਡਰੀ ਪੰਜਾਬ ਪੁਲਿਸ। ਇੱਕ ਵਾਰ ਮੁੜ ਪੰਜਾਬ ਪੁਲਿਸ ਨੇ ਭਾਨਾ ਸਿੱਧੂ ਨੂੰ ਕੀਤਾ ਗ੍ਰਿਫਤਾਰ। ਟੋਲ ਪਲਾਜ਼ਾ ਦੇ ਮੁਲਾਜ਼ਮਾਂ ਨੇ ਸਿੱਖ ਵਿਅਕਤੀ ਦੀ ਕੀਤੀ ਬੁਰੀ ਤਰ੍ਹਾਂ ਕੁੱਟਮਾਰ, ਦਸਤਾਰ ਦੀ ਕੀਤੀ ਬੇਅਦਬੀ। ਗੁੱਸੇ ਦੇ ਵਿੱਚ ਆਏ ਲੋਕਾਂ ਨੇ ਟੋਲ ਪਲਾਜ਼ਾ ਉੱਤੇ ਹੀ ਲਗਾ ਦਿੱਤਾ ਧਰਨਾ। ਚੋਰਾਂ ਦਾ ਸਾਥ ਨਹੀਂ ਦੇਵਾਂਗੀ, ਅਜਿਹੇ ਬਹੁਤ ਨਿਕਲਦੇ ਹਨ ਨੋਟਿਸ। ਕਾਨੂੰਨੀ ਨੋਟਿਸ ਜਾਰੀ ਹੋਣ ਤੋਂ ਬਾਅਦ ਬੋਲੀ ਨਵਜੋਤ ਕੌਰ ਸਿੱਧੂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮੋਦੀ ਸਰਕਾਰ ਦੇ ਵੱਲੋਂ ਮਨਾਏ ਜਾਣ ਵਾਲੇ ਵੀਰ ਬਾਲ ਦਿਵਸ ਦੇ ਨਾਮ ਤੇ ਗੰਭੀਰ ਇਤਰਾਜ਼ ਪ੍ਰਗਟ ਕੀਤਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਸਰਬਰਾਹ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਹੁਕਮਾਂ ਹੇਠ ਸਕੱਤਰੇਤ ਨੇ ਇੱਕ ਵਿਸ਼ੇਸ਼ ਪੱਤਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮੌਜੂਦ ਸਾਰੇ ਸਿੱਖ ਮੈਂਬਰ ਪਾਰਲੀਮੈਂਟਾਂ ਨੂੰ ਭੇਜਿਆ ਹੈ। ਪੱਤਰ ਦੇ ਵਿੱਚ ਕਿਹਾ ਗਿਆ ਕਿ ਸਿੱਖ ਭਾਈਚਾਰਾ ਸਾਲ ਦੋ ਹਜ਼ਾਰ ਬਾਈ ਤੋਂ ਕੇਂਦਰ ਸਰਕਾਰ ਦੇ ਵੱਲੋਂ ਦਿੱਤੇ ਗਏ ਵੀਰ ਬਾਲ ਦਿਵਸ ਨਾਮ ਤੇ ਲਗਾਤਾਰ ਇਤਰਾਜ਼ ਕਰਦਾ ਆ ਰਿਹਾ ਹੈ, ਜਿਸ ਸੰਬੰਧੀ ਸੰਗਤ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਈ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਹਨ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਸਰਕਾਰ ਸਿੱਖ ਭਾਵਨਾਵਾਂ ਅਨੁਸਾਰ ਇਸ ਨਾਮ ਨੂੰ ਸਾਹਿਬਜ਼ਾਦੇ ਸ਼ਹਾਦਤ ਦਿਵਸ ਵਿੱਚ ਬਦਲੇ। ਇਹ ਪੱਤਰ ਲੋਕ ਸਭਾ ਅਤੇ ਰਾਜ ਸਭਾ ਦੇ ਕੁੱਲ ਚੌਦਾਂ ਮੈਂਬਰ ਪਾਰਲੀਮੈਂਟਾਂ ਨੂੰ ਭੇਜਿਆ ਗਿਆ ਹੈ ਅਤੇ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਮੁੱਦੇ ਨੂੰ ਪਾਰਲੀਮੈਂਟ ਦੇ ਵਿੱਚ ਜ਼ੋਰਦਾਰ ਢੰਗ ਨਾਲ ਚੁੱਕਣ। ਪੱਤਰ ਦੇ ਅੰਤ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਮੰਗ ਸਿਰਫ ਨਾਮ ਬਦਲਣ ਲਈ ਨਹੀਂ ਹੈ, ਸਗੋਂ ਸਿੱਖ ਇਤਿਹਾਸ ਅਤੇ ਭਾਵਨਾਵਾਂ ਦਾ ਸਤਿਕਾਰ ਕਰਨ ਲਈ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅੱਜ ਸਿਮਰਨਜੀਤ ਸਿੰਘ ਮਾਨ ਨੇ ਜ਼ੋਨ ਝੰਡੇ ਮਾਜਰਾ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਬੀਬੀ ਭਜਨ ਕੌਰ ਦੇ ਹੱਕ ਵਿੱਚ ਪਿੰਡ ਮੱਧੋਂ ਵਿਖੇ ਚੋਣ ਪ੍ਰਚਾਰ ਕੀਤਾ ਤੇ ਵੱਧ ਤੋਂ ਵੱਧ ਲੋਕਾਂ ਨੂੰ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਹੈ। ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਜਿੰਨੀਆਂ ਵੀ ਚੋਣਾਂ ਹੋਣਗੀਆਂ, ਇਹ ਸਾਡੀ ਕੌਮ ਲਈ ਬੇਹੱਦ ਜ਼ਰੂਰੀ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਹੁਣ ਸੋਚ ਸਮਝ ਕੇ ਵੋਟ ਪਾਉਣ, ਨਹੀਂ ਪੰਜਾਬ ਦਾ ਭਾਰੀ ਨੁਕਸਾਨ ਹੋਵੇਗਾ।
ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਦੀ ਬਹੁਤ ਕਿਰਪਾ ਹੈ ਜਿਹੜੇ ਤੁਸੀਂ ਅੱਜ ਇੱਥੇ ਇਕੱਠ ਕੀਤਾ ਹੈ। ਸਾਡੇ ਬੀਬੀ ਜੀ ਭਜਨ ਕੌਰ ਸਾਡੇ ਕੈਂਡੀਡੇਟ ਹੈ ਔਰ ਇਹ ਇਲੈਕਸ਼ਨ ਲੜ ਰਹੇ ਹੈ। ਜਿੰਨੇ ਵੀ ਇਲੈਕਸ਼ਨ ਹੋਣਗੇ, ਇਹ ਸਾਡੀ ਕੌਮ ਦੇ ਲਈ ਬਹੁਤ ਜ਼ਰੂਰੀ ਨੇ, ਕਿਉਂ ਕਰਕੇ ਆਪਾਂ ਆਪਣੇ ਵਿਰਸੇ ਨੂੰ ਹੁਣ ਭੁੱਲ ਚੁੱਕੇ ਹਾਂ। ਆਪਾਂ ਜਿਵੇਂ ਹਿੰਦੂਤਵਾ ਦਾ ਰਾਜ ਹੈ, ਉਹਦੇ ਵਿੱਚ ਆਪਾਂ ਸ਼ਾਮਲ ਹੋ ਗਏ ਹਾਂ। ਤੁਹਾਨੂੰ ਮਿਸਾਲ ਦੇ ਤੌਰ ਤੇ ਦੱਸਦਾ ਕਿ ਮੁਗਲ ਹਕੂਮਤ ਦੇ ਵੇਲੇ ਕੋਈ ਵੀ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ, ਕਿਉਂ ਕਰਕੇ ਰਾਜ ਭਾਗ ਦੀ ਨਿਸ਼ਾਨੀ ਹੈ। ਕੋਈ ਵੀ ਗੈਰ ਮੁਸਲਮਾਨ ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਇਹ ਰਾਜ ਭਾਗ ਦੀ ਨਿਸ਼ਾਨੀ ਸੀਗੀ। ਕੋਈ ਵੀ ਗੈਰ ਮੁਸਲਮਾਨ ਬਾਜ ਦੇ ਨਾਲ ਸ਼ਿਕਾਰ ਨਹੀਂ ਸੀ ਖੇਡ ਸਕਦਾ। ਛੇਵੇਂ ਪਾਤਸ਼ਾਹ ਨੇ ਸਾਨੂੰ ਇਹ ਸਾਰਾ ਕੁਝ ਦੇਤਾ, ਰਾਜ ਭਾਗ ਦੀਆਂ ਨਿਸ਼ਾਨੀਆਂ। ਪਰ ਹੁਣ ਸਾਡੇ ਵਿੱਚ ਕਿੰਨੀ ਗਿਰਾਵਟ ਆ ਗਈ ਹੈ ਕਿ ਜਿਹੜੀ ਚੀਜ਼ ਗੁਰੂ ਨਾਨਕ ਸਾਹਿਬ ਨੇ ਸਾਨੂੰ ਹਟਾਈ ਸੀ, ਸਾਨੂੰ ਬਰਾਬਰਤਾ ਦੇਤੀ, ਸਾਡੀ ਜਾਤ ਪਾਤ ਖਤਮ ਕਰਤੀ। ਹੁਣ ਤੁਸੀਂ ਦੱਸੋ, ਕਿੱਥੇ ਕਿਰਪਾਨ, ਕਿੱਥੇ ਘੋੜੇ ਦੀ ਸਵਾਰੀ, ਕਿੱਥੇ ਬਾਜ ਦੇ ਨਾਲ ਸ਼ਿਕਾਰ ਖੇਡਣ ਨੂੰ, ਤੇ ਹੁਣ ਆਪਾਂ ਨੇ ਝਾੜੂ ਚੱਕ ਲਿਆ। ਹੁਣ ਇਹ ਗਿਰਾਵਟ ਨਹੀਂ ਆਈ ਇੱਕ ਬਗੇ, ਇਹ ਇੱਕ ਬਿਲਕੁਲ ਥੱਲੇ ਨੂੰ ਗਿਰ ਗਏ ਹੈ। ਮੇਰਾ ਦਿਲ ਕਰਦਾ ਹੈ ਕਿ ਆਪਾਂ ਗਲਾਸ ਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਹੀ ਡੁੱਬ ਮਰੀਏ, ਕਿਉਂ ਕਰਕੇ ਕਿੱਥੇ ਰਾਜ ਭਾਗ ਦੇ ਸਾਰੇ ਚਿੰਨ੍ਹ ਦੇ ਤੇ ਕਿੱਥੇ ਹੁਣ ਆਪਾਂ ਝਾੜੂ ਫੜੀ ਫਿਰਦੇ ਆ। ਤੇ ਕਿੰਨੀ ਗੰਦਗੀ ਹੈ, ਤੁਸੀਂ ਦੇਖਦੇ ਹੋ ਢੇਰ ਲੱਗੇ ਪਏ ਆ ਪਲਾਸਟਿਕ ਦੇ, ਗੰਦਗੀ ਦੇ। ਤੇ ਫੇਰ ਜਿਹੜੇ ਆਮ ਪਾਰਟੀ ਦੇ ਬੰਦੇ ਐ, ਜੇ ਆਪਾਂ ਬੰਦੇ ਐ, ਬੰਦਿਆਂ ਦੇ ਪੁੱਤ ਐ, ਇਹਨਾਂ ਦੇ ਕੰਨ ਫੜੋ, ਇਹਨਾਂ ਨੂੰ ਬੌਕਰਾਂ ਦਿਓ ਔਰ ਇਹਨਾਂ ਨੂੰ ਕਹੋ ਸਫਾਈ ਕਰੋ ਕੰਜਰੋ। ਉਹ ਤਾਂ ਗੱਲ ਬਣੀ ਹੋਈ ਨਾ।
ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਭੰਡਾਰੀ ਪੁਲ ਅੰਮ੍ਰਿਤਸਰ ਤੇ ਪ੍ਰੈਸ ਵਾਰਤਾ ਕੀਤੀ ਗਈ। ਇਸ ਮੌਕੇ ਸੁਖਜੀਤ ਖੋਸਾ ਦਾ ਕਹਿਣਾ ਕਿ ਸਰਕਾਰ ਦੇ ਵੱਲੋਂ ਕੀਤੀ ਗਈ ਕਾਰਵਾਈ ਦੇਰ ਨਾਲ ਸਹੀ ਪਰ ਅਧੂਰੀ ਹੈ। ਉਹਨਾਂ ਦਾ ਕਹਿਣਾ ਕਿ ਪੰਜ ਸਾਲ ਬਾਅਦ ਕੇਵਲ ਤਿੰਨ ਸੌ ਪਚਾਨਵੇਂ ਧਾਰਾ ਹੇਠ ਐਫ ਆਈ ਆਰ ਦਰਜ ਕਰਨਾ ਕਾਫੀ ਨਹੀਂ ਹੈ। ਸਗੋਂ ਉਹਨਾਂ ਦਾ ਕਹਿਣਾ ਕਿ ਜਿਨ੍ਹਾਂ ਲੋਕਾਂ ਨੇ ਇਨਸਾਫ ਮੰਗਦੇ ਗੁਰਸਿੱਖਾਂ ਤੇ ਹਮਲੇ ਕੀਤੇ ਨੇ, ਉਹਨਾਂ ਤੇ ਧਾਰਾ ਤਿੰਨ ਸੌ ਛੱਬੀ ਅਤੇ ਤਿੰਨ ਸੌ ਸੱਤ ਤਹਿਤ ਵੀ ਸਖਤ ਕੇਸ ਦਰਜ ਕੀਤੇ ਜਾਣੇ ਚਾਹੀਦੇ ਨੇ। ਸੁਖਜੀਤ ਖੋਸਾ ਨੇ ਦੋਸ਼ ਲਗਾਇਆ ਕਿ ਨਵੰਬਰ ਦੋ ਹਜ਼ਾਰ ਤੇਈ ਦੌਰਾਨ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਅੰਦਰ ਧਰਨੇ ਸਮੇਂ ਕਈ ਗੁਰਸਿੱਖਾਂ ਨੂੰ ਡਾਂਗਾਂ ਦੇ ਨਾਲ ਕੁੱਟਿਆ ਗਿਆ, ਹੱਥ ਪੈਰ ਤੋੜ ਦਿੱਤੇ ਗਏ ਅਤੇ ਦਸਤਾਰਾਂ ਦੀ ਬੇਅਦਬੀ ਵੀ ਕੀਤੀ ਗਈ। ਉਹਨਾਂ ਦਾ ਕਹਿਣਾ ਕਿ ਤਰਲੋਚਨ ਸਿੰਘ, ਲਖਬੀਰ ਸਿੰਘ, ਸਰੂਪ ਸਿੰਘ ਸਮੇਤ ਕਈ ਪੀੜਤਾਂ ਦੀਆਂ ਮੈਡੀਕਲ ਰਿਪੋਰਟਾਂ ਮੌਜੂਦ ਹਨ, ਪਰ ਅਜੇ ਤੱਕ ਦੋਸ਼ੀਆਂ ਖਿਲਾਫ ਕੋਈ ਢੁਕਵੀਂ ਕਾਰਵਾਈ ਨਹੀਂ ਹੋਈ ਹੈ।
ਪਰੰਤੂ ਅਸਲ ਗੱਲ ਇਹ ਹੈ ਕਿ ਹੁਣ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਜਿਹੜੇ ਲੋਕਾਂ ਨੇ, ਜਿਨ੍ਹਾਂ ਲੋਕਾਂ ਦੀ ਸ਼ਹਿ ਦੇ ਉੱਤੇ ਇਹਨਾਂ ਗੁਰਸਿੱਖਾਂ ਦੀਆਂ ਡਾਂਗਾਂ ਮਾਰ-ਮਾਰ ਹੱਡ ਤੋੜੇ ਗਏ ਤੇ ਉਲਟਾ ਤਿੰਨ ਸੌ ਸੱਤ ਦੇ ਪਰਚੇ ਕਰਵਾਏ ਗਏ, ਉਹਦੇ ਵਿੱਚੋਂ ਮੈਨੂੰ ਜੇਲ੍ਹ ਰੱਖਿਆ ਗਿਆ, ਬਾਕੀ ਚਲੋ ਜ਼ਮਾਨਤਾਂ ਕਿਸੇ ਤਰ੍ਹਾਂ ਥੋੜ੍ਹਾ ਬਹੁਤਾ ਭੱਜ ਨੱਠ ਕਰਕੇ ਬਚਾਅ ਕਰ ਲਿਆ, ਪਰ ਕੁਝ ਬੰਦੇ ਸਾਡੇ ਜੇਲ੍ਹਾਂ 'ਚ ਵੀ ਰਹੇ, ਸਾਰਾ ਕੁਝ ਹੋਇਆ। ਤੇ ਇਸ ਗੱਲ ਨੂੰ ਸਰਕਾਰ ਨਜ਼ਰਅੰਦਾਜ਼ ਨਾ ਕਰੇ। ਜੇ ਸਰਕਾਰ ਨੇ ਇਹਨੂੰ ਨਜ਼ਰਅੰਦਾਜ਼ ਕੀਤਾ ਤੇ ਸਿੱਖਾਂ ਦਾ ਰੋਹ ਤੇ ਰੋਸ ਓਨਾ ਹੀ ਬਰਾਬਰ ਦਾ ਜਿਹੜਾ ਝੱਲਣ ਦੀ ਭਾਗੀਦਾਰ ਹੋਊਗੀ ਸਰਕਾਰ, ਜਿੰਨਾ ਹੁਣ ਤੱਕ ਅਸੀਂ ਐਸ ਜੀ ਪੀ ਸੀ ਦਾ ਤੇ ਬਾਦਲ ਕੋੜਮੇ ਦਾ ਕਰਦੇ ਰਹੇ ਹਾਂ। ਇਸ ਕਰਕੇ ਇਹੀ ਸਾਡਾ ਅੱਜ ਦਾ ਤੁਹਾਨੂੰ ਇੱਥੇ ਦੱਸਣ ਦਾ, ਸੱਦਣ ਦਾ ਮਤਲਬ ਸੀਗਾ ਕਿ ਜਿਹੜੀ ਸਾਡੇ ਵਾਲੀ ਗੱਲ ਹੈਗੀ ਆ, ਜਿਹੜੀ ਆਈ ਪੀ ਸੀ ਦੀਆਂ ਧਾਰਾਂ 'ਚ ਤਿੰਨ ਸੌ ਛੱਬੀ ਦਾ ਪਰਚਾ ਦਰਜ ਹੋਇਆ ਹੋਇਆ, ਮੈਡੀਕਲ ਦੀ ਰਿਪੋਰਟ ਆ, ਦਿਲਬਾਗ ਸਿੰਘ ਹੁਣਾਂ ਦੀ ਵੀ ਮੈਡੀਕਲ ਦੀ ਰਿਪੋਰਟ ਲੱਗੀ ਆ, ਤਰਲੋਚਨ ਸਿੰਘ ਹੁਣਾਂ ਦੀ ਵੀ ਲੱਗੀ ਆ, ਸਰੂਪ ਸਿੰਘ ਹੁਣਾਂ ਦੀ ਵੀ ਲੱਗੀ ਆ, ਲਖਬੀਰ ਸਿੰਘ ਮਾਲਮ ਦੀ ਵੀ ਲੱਗੀ ਆ, ਬਾਜ ਸਿੰਘ ਦੀ ਵੀ ਲੱਗੀ ਆ, ਬਲਬੀਰ ਸਿੰਘ ਮੁੱਛਲ ਦੀ ਵੀ ਲੱਗੀ ਆ, ਮੇਰੀ ਖੁਦ ਦੀ ਵੀ ਐਮ ਐਲ ਆਰ ਰਿਪੋਰਟ ਲੱਗੀ ਆ, ਪਰ ਉਹਦੇ ਤੇ ਕੁਝ ਨਹੀਂ ਹੋਇਆ। ਉਲਟਾ ਤਿੰਨ ਸੌ ਸੱਤ ਇੱਕ ਸਾਡਿਆਂ ਤੇ ਸਾਰਿਆਂ ਤੇ ਸਾਂਝਾ, ਇੱਕ ਮੇਰੇ ਤੇ ਇਕੱਲੇ ਤੇ। ਜਿਹੜਾ ਉਹ ਇੱਥੇ ਸੀਗਾ ਸਕੱਤਰ ਇੱਕ, ਕੀ ਉਹਦਾ ਨਾਮ ਮੈਨੂੰ ਚੇਤਾ ਭੁੱਲ ਗਿਆ। ਹਾਂਜੀ, ਨਹੀਂ ਪ੍ਰਤਾਪ ਸਿੰਘ ਨਹੀਂ, ਉਹ ਭੂਰੇ ਵਾਲਾ ਸੁਖਦੇਵ ਸਿੰਘ ਭੂਰਾ, ਜਿਹੜਾ ਕਹਿੰਦਾ ਕਿ ਮੇਰੇ ਤੇ ਹਮਲਾ ਕੀਤਾ। ਹੁਣ ਸੰਗਤ ਤੇ ਇਹ ਲੋਕ ਉਹਨਾਂ ਦਿਨਾਂ ਵਿੱਚ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਨੂੰ ਕਿਸੇ ਲੀਡਰ ਦੀ ਕੋਠੀ ਵਾਂਗੂ ਬੰਦ ਕਰਦੇ ਰਹੇ ਆ, ਸੰਗਤ ਦਾ ਆਉਣਾ ਜਾਣਾ ਬੰਦ ਕਰਦੇ ਰਹੇ ਆ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਣ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੇ ਜਾਣ ਦਾ ਸਵਾਗਤ ਕਰਦਿਆਂ ਕਿਹਾ ਕਿ ਆਸ ਹੈ ਕਿ ਇਸ ਐਫ ਆਈ ਆਰ ਦੇ ਦਰਜ ਹੋਣ ਮਗਰੋਂ ਇਸ ਮਾਮਲੇ ਵਿੱਚ ਇਨਸਾਫ ਮਿਲੇਗਾ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਹੋਈ ਕਾਨੂੰਨੀ ਕਾਰਵਾਈ ਤੇ ਸਮੁੱਚੇ ਪੰਥ ਨੂੰ ਤਸੱਲੀ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਪੰਜ ਸਾਲ ਤੋਂ ਸੰਗਤ ਕਾਰਵਾਈ ਦੀ ਉਡੀਕ ਕਰ ਰਹੀ ਸੀ ਤੇ ਹੁਣ ਕਾਰਵਾਈ ਹੋਣ ਨਾਲ ਪੰਥ ਦੇ ਹਿਰਦੇ ਠਾਰੇ ਗਏ ਨੇ। ਉਹਨਾਂ ਦਾ ਕਹਿਣਾ ਕਿ ਦਿੱਲੀ ਗੁਰਦੁਆਰਾ ਕਮੇਟੀ ਚੋਣਾਂ ਵਿੱਚ ਸਰਨਾ ਭਰਾਵਾਂ ਨੇ ਪਹਿਲਾਂ ਤਿੰਨ ਸੌ ਅਠਾਈ ਸਰੂਪਾਂ ਦੇ ਲਾਪਤਾ ਹੋਣ ਦਾ ਮੁੱਦਾ ਬਣਾਇਆ ਸੀ, ਪਰ ਅੱਜ ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕਰਨ ਦੇ ਬਾਅਦ ਉਹਨਾਂ ਚੁੱਪੀ ਧਾਰ ਲਈ ਹੈ, ਜਿਸ ਤੋਂ ਸਾਬਿਤ ਹੋ ਗਿਆ ਕਿ ਉਹ ਸਿਰਫ ਸਿਆਸਤ ਕਰਦੇ ਨੇ। ਉਹਨਾਂ ਦਾ ਕਹਿਣਾ ਕਿ ਸਰਨਾ ਭਰਾਵਾਂ ਨੂੰ ਹੁਣ ਮਾਮਲੇ ਤੇ ਚੁੱਪੀ ਤੋੜਨੀ ਚਾਹੀਦੀ। ਉਹਨਾਂ ਦਾ ਕਹਿਣਾ ਕਿ ਦੂਜਾ ਕੇਸ ਜਿਹੜਾ ਕਿਤਾਬ ਦੇ ਮਾਮਲੇ ਦੇ ਵਿੱਚ ਹੋਇਆ, ਉਸ ਮਾਮਲੇ ਦੇ ਵਿੱਚ ਵੀ ਉਹ ਸਵਾਗਤ ਕਰਦੇ ਹਨ। ਪ੍ਰਧਾਨ ਕਾਲਕਾ ਤੇ ਕਾਹਲੋਂ ਦਾ ਕਹਿਣਾ ਹੈ ਕਿ ਗੁਰੂ ਸਾਹਿਬਾਨ ਬਾਰੇ ਗਲਤ ਪ੍ਰਚਾਰ ਨਹੀਂ ਹੋਣਾ ਚਾਹੀਦਾ, ਪਰ ਇਸ ਪੁਸਤਕ ਰਾਹੀਂ ਗਲਤ ਪ੍ਰਚਾਰ ਹੋ ਰਿਹਾ ਸੀ। ਉਹਨਾਂ ਦਾ ਕਹਿਣਾ ਹੈ ਕਿ ਉਹ ਸਮਝਦੇ ਹਨ ਕਿ ਇਸ ਮਾਮਲੇ ਦੇ ਵਿੱਚ ਪਿਛਲੇ ਪੰਜ ਸਾਲਾਂ ਤੋਂ ਸ਼੍ਰੋਮਣੀ ਕਮੇਟੀ ਕਾਰਵਾਈ ਤੋਂ ਟਲਦੀ ਆ ਰਹੀ ਸੀ। ਸ਼ਰਾਬ ਅਤੇ ਕੈਮੀਕਲ ਫੈਕਟਰੀ ਲਈ ਲੜਾਈ ਲੜ ਰਹੇ ਮੈਗਾ ਸਿੱਧੂ ਅਤੇ ਹੋਰ ਨੌਜਵਾਨਾਂ ਉੱਤੇ ਤਿੰਨ ਸੌ ਸੱਤ ਦੇ ਝੂਠੇ ਪਰਚੇ ਖਿਲਾਫ ਦਸ ਦਸੰਬਰ ਨੂੰ ਟਿੱਬੀ ਹਨੂਮਾਨਗੜ੍ਹ ਰਾਜਸਥਾਨ ਵਿਖੇ ਵੱਡਾ ਇਕੱਠ ਹੋਵੇਗਾ, ਪਰ ਉਸ ਤੋਂ ਇੱਕ ਦਿਨ ਪਹਿਲਾਂ ਹੀ ਪੰਜਾਬ ਪੁਲਿਸ ਨੇ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲੈਣਾ ਸ਼ੁਰੂ ਕਰ ਦਿੱਤਾ। ਇਸ ਤਹਿਤ ਪੰਜਾਬ ਪੁਲਿਸ ਨੇ ਭਾਨਾ ਸਿੱਧੂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ। ਕੁਰੂਕਸ਼ੇਤਰ ਦੇ ਪਿਹੋਵਾ ਦੇ ਥਾਣਾ ਟੋਲ ਪਲਾਜ਼ਾ ਤੇ ਪੁਲਿਸ ਵਾਲਿਆਂ ਦੇ ਸਾਹਮਣੇ ਟੋਲ ਪਲਾਜ਼ਾ ਮੁਲਾਜ਼ਮਾਂ ਨੇ ਇੱਕ ਸਿੱਖ ਵਿਅਕਤੀ ਦੀ ਕੁੱਟਮਾਰ ਕੀਤੀ ਅਤੇ ਇਸ ਦੌਰਾਨ ਉਸ ਦੀ ਦਸਤਾਰ ਵੀ ਉਤਾਰੀ ਗਈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਲੋਕਾਂ ਨੇ ਥਾਣਾ ਟੋਲ ਪਲਾਜ਼ਾ ਤੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਤੇ ਟੋਲ ਪਲਾਜ਼ਾ ਮੁਲਾਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਪਿਹੋਵਾ ਦੇ ਪਿੰਡ ਗੁੰਮਥਲਾ ਗਾਦੂ ਦੇ ਰਹਿਣ ਵਾਲੇ ਇੱਕ ਸਿੱਖ ਵਿਅਕਤੀ ਦੀ ਕਰੀਬ ਸੱਤ ਟੋਲ ਪਲਾਜ਼ਾ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ, ਜਿਸ ਕਾਰਨ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ।
मनीष सिंह है गुमथला से, यहाँ से टोल से निकल रहे थे मैं गुमथला को गुमथला को ये टोल माफ है, तो इसके कर्मचारियों ने उसे निकलने दिया नहीं यहाँ पे। तो उसने कहा भी मैं गुमथले से हूँ, इसको साइड में करवा निकलूंगा। इतनी बात पे उसकी मारपीट की, उसे, उसके पगड़ी उतार दी, दाढ़ी को भी नोचा उसको, और पांच छह जन गंडासी लेके मारपीट की, उसके साथ ज्यादा मार हुआ। फिर एक बंदा और इनका टोल कर्मचारी है, उधर से लेके आया, गंडासा लेके आया। मुलाजिम यहीं, प्रशासन भी पास ही खड़ा था,
प्रशासन के सामने।
प्रशासन के सामने गंडासी लेके आया उनको। हमारी यही मांग है कि वो सारे जो सात बंदे हैं उनको सभी को अरेस्ट किया जाए, तभी यहाँ से सात जने।
टोटल कितने लोग थे वो?
ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਅਨੁਸਾਰ ਪੰਜਾਬ ਦੇ ਹੱਕਾਂ ਅਤੇ ਖੁਦਮੁਖਤਿਆਰੀ ਲਈ ਵਾਰਿਸ ਪੰਜਾਬ ਜਥੇਬੰਦੀ ਦੇ ਵੱਲੋਂ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ ਸ਼ੁਰੂ ਕੀਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੱਕ ਦੇ ਪੈਦਲ ਮਾਰਚ ਦੀ ਸਮਾਪਤੀ ਦੀ ਅਰਦਾਸ ਕੱਲ੍ਹ ਯਾਨੀ ਦਸ ਦਸੰਬਰ ਨੂੰ ਕੀਤੀ ਜਾਵੇਗੀ, ਜਿਸ ਦੇ ਵਿੱਚ ਭਾਈ ਮਨਦੀਪ ਸਿੱਧੂ ਨੇ ਵੱਧ ਤੋਂ ਵੱਧ ਸੰਗਤ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ। ਦੱਸ ਦਈਏ ਕਿ ਇਹ ਪੈਦਲ ਮਾਰਚ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਸਮਰਪਿਤ ਹੈ।
ਅਰਦਾਸ ਬੇਨਤੀਆਂ ਕਰਕੇ ਭੱਠਾ ਸਾਹਿਬ ਤੋਂ ਚਾਲੇ ਪਾਵਾਂਗੇ। ਕੱਲ੍ਹ ਦਾ ਪੜਾਅ ਕੀਰਤਪੁਰ ਸਾਹਿਬ ਵਿਖੇ ਆ ਤੇ ਪਰਸੋਂ ਦਸ ਤਰੀਕ ਨੂੰ ਅਰਦਾਸ ਬੇਨਤੀਆਂ ਕਰਨ ਆਪਾਂ ਸਾਰੇ ਇਕੱਠੇ ਹੋਈਏ, ਅਨੰਦਪੁਰ ਸਾਹਿਬ ਦੀ ਧਰਤੀ ਤੇ ਇਸ ਪੈਦਲ ਮਾਰਚ ਨੂੰ ਸਮਾਪਤ ਕਰੀਏ। ਇਹ ਆਪਣੇ ਪੰਜਾਬ ਦੀ ਗੱਲ ਆ, ਆਪਣੇ ਹੱਕਾਂ ਦੀ ਗੱਲ ਆ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ। ਬਾਈ ਦੀਪ ਨੂੰ ਚਾਹੁਣ ਵਾਲੇ ਬਹੁਤ ਆ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਥਾਂ ਥਾਂ ਤੋਂ, ਜਿੱਥੇ ਵੀ ਪੜਾਅ ਕਰੀਦਾ ਜਾਂ ਜਿੱਥੇ ਜਿਹੜੇ ਪਿੰਡਾਂ ਵਿੱਚ ਦੀ ਜਾਂ ਸ਼ਹਿਰਾਂ ਵਿੱਚ ਦੀ ਨਿਕਲੀਦਾ ਗਾ, ਬਾਈ ਨੂੰ ਚਾਹੁਣ ਵਾਲੇ ਬਹੁਤ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲੈ ਰਹੇ ਹੈਗੇ। ਤੇ ਮੈਂ ਇੱਕ ਬੇਨਤੀ ਕਰੂੰਗਾ ਵੀ ਸਾਰੀ ਸਾਧ ਸੰਗਤ ਜਿੰਨੀ ਵੀ ਪੰਜਾਬ ਦੀ, ਇਹ ਮੇਰੀ ਵੀਡੀਓ ਪਹਿਲਾਂ ਤਾਂ ਸ਼ੇਅਰ ਕਰ ਦਿਓ ਤਾਂ ਜੋ ਸਭ ਤੱਕ ਪਹੁੰਚ ਸਕੇ, ਕਿਉਂਕਿ ਮੀਡੀਆ ਸਪੋਰਟ ਆਪਾਂ ਨੂੰ ਬਹੁਤ ਘੱਟ ਆ। ਉਹ ਚਾਹੁੰਦੇ ਹੀ ਨਹੀਂ ਵੀ ਆਪਾਂ ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ ਹੱਕਾਂ ਦੀ ਕਰੀਏ। ਵੀ ਆਓ, ਸਾਰਿਆਂ ਨੂੰ ਬੇਨਤੀ ਆ ਵੀ ਆਪੋ ਆਪਣੇ ਟਰੈਕਟਰ ਲੈ ਕੇ ਜਾਂ ਕੋਈ ਗੱਡੀ ਲੈ ਕੇ ਆਓ ਤੇ ਆਪਾਂ ਦਸ ਦਸ ਤਰੀਕ ਨੂੰ ਸਵੇਰੇ ਦਸ ਕੁ ਵਜੇ ਕੀਰਤਪੁਰ ਸਾਹਿਬ ਤੋਂ ਅਰਦਾਸ ਬੇਨਤੀਆਂ ਨਾਲ ਚੱਲੀਏ ਤੇ ਆਪਣਾ ਉਦੋਂ ਦਾ ਪੜਾਅ ਵੀ ਸਾਰਾ ਬਾਰਾਂ ਤੇਰਾਂ ਕਿਲੋਮੀਟਰ ਆ, ਵੀ ਚਾਰ ਕੁ ਘੰਟਿਆਂ ਦਾ ਆਪਣਾ ਬਣਦਾ ਹੈਗਾ ਪੈਦਲ ਮਾਰਚ, ਤੇ ਕਰਕੇ ਆਪਾਂ ਅਨੰਦਪੁਰ ਸਾਹਿਬ ਕੇਸਗੜ੍ਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅਰਦਾਸ ਬੇਨਤੀਆਂ ਨਾਲ ਇਸ ਪੈਦਲ ਮਾਰਚ ਨੂੰ ਸਮਾਪਤ ਕਰੀਏ। ਬਾਈ ਦੀਪ ਨੂੰ ਚਾਹੁਣ ਵਾਲੇ ਬਹੁਤ ਆ ਤੇ ਬਾਈ ਦਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਵੀਰ ਇਸ ਪੈਦਲ ਮਾਰਚ ਵਿੱਚ ਹਿੱਸਾ ਲੈ ਚੁੱਕੇ ਆ ਤੇ ਜਾਂ ਜਿਹੜੇ ਆਉਣਾ ਚਾਹੁੰਦੇ ਆ। ਤੇ ਬਾਈ ਨੂੰ ਚਾਹੁਣ ਵਾਲਿਆਂ ਨੂੰ ਵੀ ਮੈਂ ਇਹੀ ਕਹੂੰਗਾ ਵੀ ਬਹੁਤ ਆਪਾਂ ਬਾਈ ਦੇ ਨਾਮ ਤੇ ਫੋਟੋਆਂ ਪਾਉਂਦੇ ਆ, ਬਾਈ ਦਾ ਸਟੇਟਸ ਲਾਉਂਦੇ ਆ। ਆਓ, ਬਾਈ ਵੀ ਗੱਲ ਐਸੇ ਅਨੰਦਪੁਰ ਸਾਹਿਬ ਵਾਲੇ ਮਤੇ ਦੀ ਕਰਦਾ ਸੀ ਤੇ ਆਪਾਂ ਕੱਲਾ ਘਰਾਂ 'ਚ ਬੈਠ ਕੇ ਨਾ।
ਪੰਜਾਬ ਕਾਂਗਰਸ ਅੰਦਰ ਚੱਲ ਰਿਹਾ ਅੰਦਰੂਨੀ ਤਣਾਅ ਇੱਕ ਵਾਰ ਫਿਰ ਸਾਹਮਣੇ ਆ ਗਿਆ। ਕਾਂਗਰਸੀ ਮੈਂਬਰ ਪਾਰਲੀਮੈਂਟ ਸੁਖਜਿੰਦਰ ਰੰਧਾਵਾ ਨੇ ਸਾਬਕਾ ਕ੍ਰਿਕਟਰ ਅਤੇ ਕਾਂਗਰਸੀ ਲੀਡਰ ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਕਾਨੂੰਨੀ ਨੋਟਿਸ ਭੇਜਿਆ ਹੈ। ਭੇਜੇ ਗਏ ਨੋਟਿਸ ਦੇ ਵਿੱਚ ਕਿਹਾ ਗਿਆ ਕਿ ਡਾਕਟਰ ਸਿੱਧੂ ਵੱਲੋਂ ਰਾਜਸਥਾਨ ਵਿੱਚ ਪਾਰਟੀ ਟਿਕਟਾਂ ਦੀ ਵੰਡ ਦੌਰਾਨ ਭ੍ਰਿਸ਼ਟਾਚਾਰ ਦੇ ਲਗਾਏ ਗਏ ਦੋਸ਼ ਪੂਰੀ ਤਰ੍ਹਾਂ ਝੂਠੇ ਹਨ, ਜਿਸ ਮੁਤਾਬਿਕ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਸੱਤ ਦਿਨਾਂ ਦੇ ਅੰਦਰ ਬਿਨਾਂ ਕਿਸੇ ਸ਼ਰਤ ਦੇ ਮੁਆਫੀ ਮੰਗਣ ਅਤੇ ਆਪਣੇ ਸਾਰੇ ਝੂਠੇ ਦੋਸ਼ ਮੀਡੀਆ ਤੇ ਸੋਸ਼ਲ ਮੀਡੀਆ ਤੋਂ ਵਾਪਸ ਲੈਣ ਲਈ ਕਿਹਾ ਗਿਆ। ਇਸ ਤੋਂ ਇਲਾਵਾ ਜੇਕਰ ਤੈਅ ਸਮੇਂ ਅੰਦਰ ਮਾਫੀ ਨਹੀਂ ਮੰਗੀ ਗਈ ਤਾਂ ਡਾਕਟਰ ਸਿੱਧੂ ਖਿਲਾਫ ਬਟਾਲਾ ਅਦਾਲਤ ਵਿੱਚ ਮਾਨਹਾਨੀ ਦੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ, ਜਿਸ ਵਿੱਚ ਕਾਨੂੰਨੀ ਖਰਚ ਅਤੇ ਹਰਜਾਨਾ ਵੀ ਵਸੂਲ ਕੀਤਾ ਜਾਵੇਗਾ।
ਤੇ ਉਧਰ ਪੰਜਾਬ ਕਾਂਗਰਸ ਤੋਂ ਸਸਪੈਂਡ ਹੋਣ ਦੇ ਬਾਵਜੂਦ ਨਵਜੋਤ ਕੌਰ ਸਿੱਧੂ ਦਾ ਤਿੱਖਾ ਰਵੱਈਆ ਅਜੇ ਵੀ ਬਰਕਰਾਰ ਹੈ। ਡਾਕਟਰ ਨਵਜੋਤ ਕੌਰ ਸਿੱਧੂ ਦਾ ਕਹਿਣਾ ਹੈ ਕਿ ਇਹ ਕਾਰਵਾਈ ਪਾਰਟੀ ਪ੍ਰਧਾਨ ਨੇ ਕੀਤੀ ਸੀ, ਜਿਸ ਤੇ ਕੋਈ ਭਰੋਸਾ ਨਹੀਂ ਕਰਦਾ। ਇਸ ਦੇ ਨਾਲ ਹੀ ਉਹਨਾਂ ਸੁਖਜਿੰਦਰ ਰੰਧਾਵਾ ਦੇ ਮਾਨਹਾਨੀ ਨੋਟਿਸ ਬਾਰੇ ਵੀ ਆਪਣਾ ਬਿਆਨ ਦਿੱਤਾ ਹੈ। ਕੀ ਕਹਿਣਾ ਸੀ ਨਵਜੋਤ ਕੌਰ ਸਿੱਧੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ये नोट ये नोटिस ये एक स्टेट के उस प्रेसिडेंट से दिया गया है जिसकी कोई मान्यता ही नहीं है और और वो किसी टाइम के नहीं लिखा हुआ। ये नोटिस बहुत निकलते हैं और बहुत जाने राणा गुरजीत जी भी इस नोटिस के साथ चल रहे हैं। मेरी पार्टी से ऊपर प्रॉपर बात हो रही है, बट हमारी भी कंडीशंस हैं कि हम चोरों का साथ नहीं देंगे। अगर हम सरकार बनाना चाहते हैं तो आपको भी थोड़े से ये लोग हैं जो ऑलरेडी सारा चार पांच बंदे हैं जो कांग्रेस पार्टी को बिल्कुल तबाह कर रहे हैं, अगर आप उनको साइड करने के लिए तैयार हैं तो फिर हम उसके बाद सोचेंगे। अभी फ़िलहाल सुखजिंदर रंधावा जी को जवाब देना है, क्योंकि वहाँ पे भी मेरी बात कोई और थी। प्रेस को मैं इसीलिए नहीं एड्रेस करती क्योंकि कहीं आ, सिर्फ मैंने आम आदमी पार्टी को अटैक किया था जो शिवालिक रेंज के आसपास वाली वो है। लॉ एंड ऑर्डर जो बहुत बिगड़ा हुआ है पंजाब का, चार पॉइंट्स लेके गई थी, पंजाब यूनिवर्सिटी वाला मेरा सॉल्व हो गया और चौथा था मेरा गुरु तेग बहादुर जी के नाम पे आप दिल्ली का रेलवे स्टेशन कर दो। तो वो साइड वाली बात को इतना प्रोमिनेंट कर दिया, जब कि साफ कहा था मैंने हमसे कभी किसी ने पैसे नहीं मांगे, पर हमने सुना है। कहते आप सीएम, क्वेश्चन क्या था कि आपको सारा पंजाब चाह रहा है, आप सीएम क्यों नहीं बन रहे? हमने कहा सीएम बनने के लिए पाँच सौ करोड़ रुपए चाहिए, हमारे पास वो पाँच सौ करोड़ नहीं है क्योंकि हम पाँच हज़ार करोड़ इकट्ठा नहीं करते। आप आप सिद्धू जी की ईडी करा लो, इनकम टैक्स करा लो, आपने किया ही हुआ है। हम तो ओपन है, हम कार्ड से, हमारे पास ब्लैक मनी तो है नहीं, वो वो वहाँ से लेके आते ना हमने पंजाब में कोई प्रॉपर्टीज़ ली हैं। तकलीफ इनको ये हुई कि जो शिवालिक रेंज के आ, में आ रहे हैं वहाँ पे ये सारे वी वी I P लोग हैं जो आज इकट्ठे हो रहे होके इस मुद्दे को से बहकना चाह रहे हैं। इन्होंने दस दस हज़ार एकड़ से लेके पाँच पाँच हज़ार एकड़ तक ये ज़मीनें दब ली और अब ये कह रहे हैं कि भगवंत मान मान रहा है कि इनको लीगलाइज कर दो, रजिस्ट्री कर दो। एक्सक्यूज मी, गवर्नमेंट लैंड यहाँ पे बहुत है, मैं अपने गरीब लोगों को क्यों नहीं दे रही?
ਤੇ ਉਧਰ ਜ਼ਿਲ੍ਹਾ ਕਾਂਗਰਸ ਪ੍ਰਧਾਨ ਮਿੱਠੂ ਮਦਾਨ ਨੇ ਨਵਜੋਤ ਕੌਰ ਸਿੱਧੂ ਦੇ ਵੱਲੋਂ ਲਗਾਏ ਗਏ ਗੰਭੀਰ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਿਜ ਕਰ ਦਿੱਤਾ ਹੈ। ਉਹਨਾਂ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਪੰਜ ਸੌ ਕਰੋੜ ਰੁਪਏ ਦੇ ਲੈਣ ਦੇਣ ਅਤੇ ਅਹੁਦਿਆਂ ਲਈ ਪੈਸੇ ਦੇਣ ਵਾਲੀ ਗੱਲ ਦੇ ਵਿੱਚ ਇੱਕ ਪਰਸੈਂਟ ਵੀ ਸੱਚਾਈ ਨਹੀਂ ਹੈ। ਜੇਕਰ ਕਿਸੇ ਕੋਲ ਇਸ ਬਾਰੇ ਕੋਈ ਸਬੂਤ ਹੈ ਤਾਂ ਉਹ ਖੁੱਲ੍ਹੇ ਤੌਰ ਤੇ ਸਾਹਮਣੇ ਲਿਆਂਦਾ ਜਾਵੇ। ਮਿੱਠੂ ਮਦਾਨ ਦਾ ਕਹਿਣਾ ਕਿ ਜੇਕਰ ਮੈਡਮ ਸਿੱਧੂ ਚੁੱਪ ਨਾ ਹੋਏ ਤਾਂ ਸਬੂਤਾਂ ਸਣੇ ਵੱਡੇ ਖੁਲਾਸੇ ਕਰਾਂਗੇ। ਦੱਸ ਦਈਏ ਕਿ ਮਿੱਠੂ ਮਦਾਨ ਸਿੱਧੂ ਪਰਿਵਾਰ ਦੇ ਕਰੀਬੀ ਰਹੇ ਸਨ।
ਜੇ ਤੁਹਾਡੇ ਕੋਲ ਕੋਈ ਕਹਿੰਦੇ ਮੇਰੇ ਕੋਲ ਰਿਕਾਰਡਿੰਗ ਹੈ, ਮੇਰੇ ਕੋਲ ਪ੍ਰੂਫ ਹੈ, ਤੇ ਪ੍ਰੂਫ ਜ਼ਾਹਿਰ ਕਰ ਦਿਓ।
ਪ੍ਰੂਫ ਜ਼ਾਹਿਰ ਕਰੋ। ਬਿਲਕੁਲ ਝੂਠੀ ਗੱਲ ਕਰਨੀ ਨਹੀਂ ਚਾਹੀਦੀ। ਤੁਸੀਂ ਇੰਨੇ ਵੱਡੇ ਕੱਦਾਵਰ ਨੇਤਾ ਤੇ ਇੱਕ ਛੋਟੀ ਜਿਹੀ ਗੱਲ ਕਰਕੇ ਸਭ ਤੋਂ ਮਾੜੀ ਗੱਲ ਇਹਨਾਂ ਨੇ ਕੀਤੀ।
ਪ੍ਰਧਾਨ ਜੀ, ਮਨਸ਼ਾ ਕੀ ਲੱਗਦੀ ਹੈ? ਤੁਸੀਂ ਵੀ ਜ਼ਿਆਦਾ ਕਰੀਬੀ ਰਹੇ ਹੋ, ਲੱਗਦਾ ਕਿ ਕਾਂਗਰਸ ਨੂੰ ਖਤਮ ਕਰਨ ਦੀ ਜਿਹੜੀ ਇਹ
ਦੇਖੋ ਜੀ, ਮਨਸ਼ਾ ਇਹਨਾਂ ਦੀ ਇਹੋ ਹੀ ਹੈ, ਇਹਨਾਂ ਨੇ ਪਾਰਟੀ ਛੱਡਣੀ ਹੈ ਤੇ ਜੇ ਛੱਡਣੀ ਹੈ ਤੇ ਚੁੱਪ ਕਰਕੇ ਛੱਡ ਜਾਂਦੇ। ਇਹ ਇਲਜ਼ਾਮ ਲਾ ਕੇ ਪਾਰਟੀ ਛੱਡਣਾ ਇੱਕ ਗਲਤ ਗੱਲ ਹੈ। ਮੈਂ ਇਹਨਾਂ ਦੇ ਨਾਲ ਰਿਹਾ, ਮੈਨੂੰ ਇਹਨਾਂ ਦਾ ਇੱਕ ਇੱਕ ਚੀਜ਼ ਦਾ ਪਤਾ ਹੈ, ਇਹ ਕਿੰਨੇ ਜੋਗੇ ਨੇ, ਇਹਨਾਂ ਨੇ ਕੀ ਕਰਨਾ ਹੈ, ਹੈ ਨਾ? ਕਦੀ ਜ਼ਿੰਦਗੀ ਵਿੱਚ ਮੈਨੂੰ ਦੱਸ ਦਿਓ, ਅੱਜ ਚਾਰ ਸਾਲ ਹੋ ਗਏ ਆ ਆਮ ਆਦਮੀ ਪਾਰਟੀ ਨੂੰ ਸਰਕਾਰ ਬਣਾਏ, ਇਹਨਾਂ ਨੂੰ ਪੁੱਛੋ ਕਦੀ ਵਰਕਰ ਦੀ ਸਾਰ ਲਈ ਹਲਕਾ ਈਸਟ 'ਚ, ਜਿੱਥੋਂ ਇਲੈਕਸ਼ਨ ਲੜੇ ਜੇ, ਕਿਸੇ ਸੁੱਖ ਦੁੱਖ ਦੇ ਭਾਈਵਾਲ ਬਣੇ ਜੇ? ਕਦੀ ਕਿਸੇ ਐਸਐਚਓ ਨੂੰ, ਕਦੀ ਡਿਪਟੀ ਨੂੰ, ਕਦੀ ਐਸਐਸਪੀ ਨੂੰ, ਕਦੀ ਸੀਪੀ ਨੂੰ ਕਦੀ ਫੋਨ ਕੀਤਾ ਵਰਕਰ ਪਿੱਛੇ? ਵਰਕਰ ਮਰਦਾ ਰਹਿ ਜਾਂਦਾ, ਇਹਨਾਂ ਨੂੰ ਆਪਣਾ ਘਰੋਂ ਨਹੀਂ ਨਿਕਲਦੇ। ਵਰਕਰ ਉੱਥੇ ਜਾਂਦੇ ਆ ਤੇ ਉੱਥੇ ਇਹਨਾਂ ਦੀ ਸੁਣਵਾਈ ਨਹੀਂ ਵਰਕਰਾਂ ਦੀ, ਦੋ ਦੋ ਸੌ ਰੁਪਏ ਕਿਰਾਇਆ ਲਾ ਕੇ ਜਾਂਦੇ ਰਹੇ। ਜੇ ਉਹ ਹਰੇ ਪੱਟ ਦੇ ਥਾਪੀ ਮਾਰ ਕੇ ਤੇ ਵਿਕਰਮ ਨੂੰ ਕਹਿਤਾ ਆ ਕੇ ਇਲੈਕਸ਼ਨ ਲੜ ਲੈ, ਤੇ ਜਦੋਂ ਇਲੈਕਸ਼ਨ ਲੜਨ ਆ ਗਿਆ, ਉਹ ਬਾਅਦ ਚੋਂ ਅਜੀਤ ਅਖਬਾਰ ਵਾਲਾ ਪ੍ਰੋਗਰਾਮ ਸੀ ਨਾ, ਬਾਅਦ ਚ ਮਾਫੀਆ ਮੰਗੇ, ਉੱਠ ਉੱਠ ਜੱਫੀ ਪਾ। ਫਿਰ ਇਲੈਕਸ਼ਨ ਲੜਨੀ ਤੇ ਤਗੜੇ ਹੋ ਕੇ ਲੜਦਾ, ਫਿਰ ਆਪ ਜੱਫੀਆਂ ਵੀ ਪਾ ਲੀਆਂ ਇਹਨਾਂ ਨੇ, ਮਿੰਟ 'ਚ ਮਾਫੀਆਂ ਮੰਗ ਲੈਣੀ ਹੈ। ਇੱਕ ਬਹੁਤ ਜਲਦ ਮੈਡਮ ਜੇ ਨਾ ਚੁੱਪ ਹੋਈ, ਮੈਂ ਇੱਕ ਇੱਕ ਗੱਲ ਸਾਫ਼ ਕਹਿਣਾ ਚਾਹੁੰਦਾ, ਜੇ ਮੈਡਮ ਨਾ ਚੁੱਪ ਹੋਈ, ਜਿਹੜੇ ਜਿਹੜੇ ਦੋ ਹਜ਼ਾਰ ਸਤਾਰਾਂ ਚ ਕੌਂਸਲਰਾਂ ਕੋਲ ਪੈਸੇ ਲਏ, ਉਹ ਵੀ ਮੇਰੇ ਕੋਲ ਲਿਸਟ ਬਣੀ, ਫਿਰ ਮੈਂ ਉਹ ਜ਼ਾਹਿਰ ਕਰੂੰਗਾ, ਬਹੁਤ ਜਲਦੀ ਕਰੂੰਗਾ ਜ਼ਾਹਿਰ।
ਬੀਜੇਪੀ ਵਾਂਗ ਆਮ ਆਦਮੀ ਪਾਰਟੀ ਵੀ ਵੋਟ ਚੋਰ ਨਿਕਲੀ ਹੈ। ਇਹ ਕਹਿਣਾ ਹੈ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਦਾ, ਜਿਨ੍ਹਾਂ ਇੱਕ ਵਾਰ ਮੁੜ ਪੰਜਾਬ ਦੀ ਝਾੜੂ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਜ ਪੰਜਾਬ ਸਰਕਾਰ ਧੱਕੇਸ਼ਾਹੀ ਦੇ ਤਹਿਤ ਚੋਣਾਂ ਜਿੱਤ ਰਹੀ ਹੈ ਤੇ ਵਿਰੋਧੀ ਪਾਰਟੀ ਦੇ ਉਮੀਦਵਾਰਾਂ ਉੱਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ।
ਇੱਕ ਸਿਸਟਮੈਟਿਕ ਤਰੀਕੇ ਦੇ ਨਾਲ ਕਿਵੇਂ ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ ਦੇ ਸਾਰੇ ਇਲੈਕਸ਼ਨਾਂ ਦੇ ਜਿੰਨੇ ਕੈਂਡੀਡੇਟ ਸੀ, ਸਾਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਦੇ ਕਾਗਜ਼ ਰਿਜੈਕਟ, ਸਿੱਧੇ ਕੈਂਡੀਡੇਟਾਂ ਦੇ ਉੱਤੇ ਪਰਚੇ ਦਰਜ ਬਾਈ ਨੇਮ। ਜਿਹੜੇ ਲੋਕ ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ ਲੜ ਰਹੇ ਸੀ ਮੇਰੇ ਹਲਕੇ ਸਮੇਤ ਸਾਰੇ ਪੰਜਾਬ, ਪੱਗਾਂ ਉਛਾਲੀਆਂ ਗਈਆਂ। ਪੁਲਿਸ ਦੀ ਆਡੀਓ ਜਿਹੜੀ ਆਈ, ਵਰੁਣ ਸ਼ਰਮਾ ਐਸਐਸਪੀ ਸ਼ਰੇਆਮ ਆਪਣੇ ਕੁਲੀਗਸ ਡੀਐਸਪੀਆਂ ਦੀ ਕਾਨਫਰੰਸ ਕਾਲਸ ਵਿੱਚ ਕਹਿ ਰਿਹਾ ਕਿ ਬਈ ਜਿਹੜੇ ਵਿਰੋਧੀਆਂ ਦੇ ਉਮੀਦਵਾਰ ਨੇ, ਆਪਣੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਐਮਐਲਏ ਨੂੰ ਪੁੱਛ ਲਓ, ਉਹਨਾਂ ਨੂੰ ਘਰਾਂ ਚੋਂ ਚੱਕ ਲਓ, ਉਹਨਾਂ ਨੂੰ ਰਾਹ ਚੋਂ ਚੱਕ ਲਓ, ਥੋੜਾ ਜਿਹਾ ਲਿਹਾਜ਼ ਕਰ ਲਿਓ, ਉਹਨਾਂ ਨੂੰ ਸਰਕਾਰੀ ਦਫ਼ਤਰਾਂ ਚੋਂ ਨਾ ਚੱਕਿਓ। ਇਹ ਸਾਰੇ ਮਸਲੇ ਨੂੰ ਕੱਲ ਸ਼ਾਮੀ Honourable High Court of Punjab Haryana ਨੇ ਕੋਗਨੀਜੈਂਸ ਲੈਂਦਿਆਂ ਉਹਨਾਂ ਨੇ ਚੋਣ ਕਮਿਸ਼ਨ ਨੂੰ ਕਿਹਾ ਕਿ ਤੇਰੇ ਕੋਲ ਸਿਰਫ ਚੌਵੀ ਘੰਟੇ ਦਾ ਸਮਾਂ ਹੈ, ਇਸ ਆਡੀਓ ਦੇ ਬਾਰੇ ਰਿਪੋਰਟ ਦਿਓ, ਕਿਉਂਕਿ ਚੋਣ ਕਮਿਸ਼ਨ ਸਾਡਾ ਰਾਜ ਕਮਲ ਚੌਧਰੀ, ਇੱਕ ਰਿਟਾਇਰਡ ਆਈਏਐਸ ਅਫਸਰ, ਚੋ ਆਮ ਆਦਮੀ ਪਾਰਟੀ ਸਰਕਾਰ ਦਾ ਹੱਥ ਠੋਕਾ, ਉਹਨਾਂ ਦਾ ਮਾਊਥ ਪੀਸ, ਅੰਗਰੇਜ਼ੀ ਚ ਕਹਿੰਦੇ ਉਹਨਾਂ ਦਾ ਸਟੂਜ ਬਣ ਕੇ ਕੰਮ ਕਰ ਰਿਹਾ। ਮੈਂ ਘੱਟੋ ਘੱਟ ਹਲਕਾ ਪਲਾਚੋ ਦਸ ਈਮੇਲਸ, ਪੁਖਤਾ ਸ਼ਿਕਾਇਤਾਂ, ਪਰਚਿਆਂ ਸਮੇਤ, ਧਾਂਦਲੀਆਂ ਸਮੇਤ, ਗਲਤ ਪਰਚੇ ਰੱਦ ਕਰਨ ਦੇ ਸਮੇਤ ਦਸ ਸ਼ਿਕਾਇਤਾਂ ਇਸ ਰਾਜ ਕਮਲ ਚੌਧਰੀ ਨੂੰ ਕੀਤੀਆਂ। ਘੱਟੋ ਘੱਟ ਦਸ ਵਾਰੀ ਮੇਰੀ ਇਹਦੇ ਨਾਲ ਗੱਲ ਹੋਈ, ਪਰ ਜ਼ੀਰੋ ਐਕਸ਼ਨ ਇਸ ਬੰਦੇ ਨੇ ਕੀਤਾ, ਜ਼ੀਰੋ। ਔਰ ਸਾਰੇ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਜਮਹੂਰੀਅਤ ਦਾ ਲੁੱਟ ਹੋਈ ਤੇ ਚੋਣ ਕਮਿਸ਼ਨ ਮੂਕ ਦਰਸ਼ਕ ਬਣ ਕੇ ਬੈਠਾ ਰਿਹਾ। ਮੇਰਾ ਖਿਆਲ ਹੈ ਘੱਟੋ ਘੱਟ ਵੀਹ ਪੱਚੀ ਲੱਖ ਰੁਪਇਆ ਸਰਕਾਰ ਤੋਂ ਗੱਡੀ, ਮੋਟਰ, ਘਰ, ਨੌਕਰ ਚਾਕਰ, ਸਿਕਿਉਰਿਟੀ ਦਾ ਲੈਂਦਾ, ਲੇਕਿਨ ਉਸ ਨੇ ਜਮਹੂਰੀਅਤ ਦੇ ਘਾਣ।
ਪੰਜਾਬ ਵਿੱਚ ਗੈਂਗਸਟਰਾਂ ਵਿਚਾਲੇ ਤੇਜ਼ ਹੋਈਆਂ ਝੜਪਾਂ ਵਿਚਾਲੇ ਕੈਨੇਡਾ ਬੈਠੇ ਗੋਲਡੀ ਬਰਾੜ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੇ ਜਾਣ ਦੀ ਖਬਰ ਹੈ, ਜਿਸ ਸੰਬੰਧੀ ਇੱਕ ਸਾਬਾ ਨਾਮ ਦੇ ਗੈਂਗਸਟਰ ਨੇ ਆਡੀਓ ਜਾਰੀ ਕੀਤੀ ਹੈ। ਇਸ ਕਥਿਤ ਆਡੀਓ ਰਾਹੀਂ ਗੋਲਡੀ ਬਰਾੜ ਨੂੰ ਧਮਕੀ ਦਿੱਤੀ ਗਈ ਹੈ ਕਿ ਉਹ ਜਿੱਥੇ ਮਰਜ਼ੀ ਲੁਕ ਜਾਵੇ, ਉਸ ਨੂੰ ਉੱਥੇ ਹੀ ਮਾਰ ਦਿੱਤਾ ਜਾਵੇਗਾ। ਦੱਸ ਦਈਏ ਕਿ ਸਤਲੁਜ ਟੀਵੀ ਇਸ ਕਥਿਤ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਸੋ ਫਿਲਹਾਲ ਦੇ ਲਈ ਪੰਜਾਬ ਨਿਊਜ਼ ਵਿੱਚ ਇੰਨਾ ਹੀ। ਮੈਨੂੰ ਦਿਓ ਆਗਿਆ, ਧੰਨਵਾਦ।